ਸੋ ਦੋਸਤੋ, ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੀ ਮਿੱਲ ਗਰਾਊਂਡ ਦੇ ਵਿੱਚ, ਅੰਗਰੇਜ਼ਾਂ ਦੀ ਵਸਾਈ ਮਿੱਲ ਔਰ ਇਹ ਬਣਾਈ ਗਰਾਊਂਡ ਦੇ ਵਿੱਚ। ਕਿਸੇ ਟਾਈਮ ਜਿੱਥੇ ਖਿਡਾਰੀਆਂ ਦੀ ਭਰਮਾਰ ਹੁੰਦੀ ਸੀ, ਹੌਲੀ ਹੌਲੀ ਸਮਾਂ ਬਦਲਦਾ ਗਿਆ, ਨਸ਼ੇ ਦਾ ਦੌਰ ਆਉਂਦਾ ਗਿਆ ਔਰ ਨਸ਼ੇ ਨੇ, ਖਾਸ ਤੌਰ ਤੇ ਚਿੱਟੇ ਨੇ ਇੰਨੇ ਕੁ ਨੌਜਵਾਨਾਂ ਨੂੰ ਲਪੇਟ ਵਿੱਚ ਲਿਆ ਕਿ ਇਹ ਗਰਾਊਂਡਾਂ ਹੀ ਹੁਣ ਖਾਲੀ ਹੋ ਚੁੱਕੀਆਂ ਨੇ। ਸਾਡੇ ਨਾਲ ਅੱਜ ਧਾਰੀਵਾਲ ਸ਼ਹਿਰ ਦੀ ਉਹ ਸ਼ਖਸੀਅਤ ਗੱਲਬਾਤ ਕਰਨ ਲਈ ਮੌਜੂਦ ਆ। ਸ਼ਾਇਦ ਹੀ ਤੁਸੀਂ ਇਸ ਅ, ਸ਼ਖਸੀਅਤ ਨੂੰ ਜਿਹੜਾ ਵਾ ਪਛਾਣ ਪਾਓ। ਇੱਕ ਟਾਈਮ ਸੀਗਾ ਜਦੋਂ ਇਸ ਖਿਡਾਰੀ ਦੇ ਹੱਥ ਵਿੱਚ ਬੈਡਮਿੰਟਨ ਦਾ ਰੈਕੇਟ ਹੁੰਦਾ ਸੀਗਾ ਔਰ ਦੂਰ ਦੂਰ ਤੱਕ ਇਹ ਨੌਜਵਾਨ ਆਪਣੀ ਖੇਡ ਦੇ ਕਰਕੇ ਪਹਿਚਾਨਿਆ ਜਾਂਦਾ ਸੀਗਾ। ਪਵਨ ਟੰਡਨ ਇਹਨਾਂ ਦਾ ਨਾਮ ਆ, ਜਿਹਨੂੰ ਆਪਾਂ ਪੰਮਾ ਫਰੂਟ ਵਾਲਾ ਵੀ ਕਹਿੰਦੇ ਰਹੇ ਆ। ਫਰੂਟ ਦਾ ਵੀ ਇਹ ਕੰਮ ਕਰਦੇ ਰਹੇ ਆ ਧਾਰੀਵਾਲ ਬੱਸ ਸਟੈਂਡ ਦੇ ਵਿੱਚ। ਅੱਜ ਹਾਲਾਤ ਨਸ਼ੇ ਨੇ ਇੰਨੇ ਕੁ ਮਾੜੇ ਕਰ ਦਿੱਤੇ ਆ ਕਿ ਇੱਕ ਲੱਤ ਇਹਨਾਂ ਨੇ ਗਵਾ ਲਈ ਆ। ਭਾਜੀ, ਲੱਤ ਕੱਢਿਓ ਅਗਲੇ ਬੰਨੇ ਨੂੰ।
ਹੂੰ।
ਆ ਲੱਤ ਹੀ ਨਾਲ ਹੈ ਨਹੀਂ ਆ, ਬਿਲਕੁਲ ਇਹ ਹੈਂਡੀਕੈਪ ਹੋ ਚੁੱਕੇ ਆ। ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੋੜ ਆਇਆ ਜਿਹਦੇ ਨਾਲ ਹਾਲਾਤ ਇੰਨੇ ਬੱਤਰ ਹੋ ਗਏ ਕਿ ਆ ਉਹ ਦੋ ਸੋਟੀਆਂ ਹੀ ਇਸ ਖਿਡਾਰੀ ਦਾ ਸਹਾਰਾ ਬਚੀਆਂ ਨੇ? ਜਿੱਥੇ ਹੱਥ ਵਿੱਚ ਬੈਡਮਿੰਟਨ ਵਾਲਾ ਰੈਕਟ ਹੁੰਦਾ ਸੀ, ਅੱਜ ਇਹ ਦੋ ਸੋਟੀਆਂ ਦੇ ਨਾਲ ਇਹ ਨੌਜਵਾਨ ਚੱਲਦਾ ਪਿਆ ਵਾ। ਅਹ ਭਾਜੀ, ਗੱਲਬਾਤ 'ਚ ਸਵਾਗਤ ਆ। ਥੋੜਾ ਜਿਹਾ ਆਹ ਹੱਥ ਥੱਲੇ ਲਾ ਲਓ।
ਹੂੰ।
ਆ ਦੱਸ ਦਿਓ ਵੀ ਕੀ ਆਪਣਾ ਨਾਮ ਆ, ਕਿੱਥੇ ਤੁਸੀਂ ਰਹਿੰਦੇ ਜੇ, ਕਿੰਨੀ ਤੁਹਾਡੀ ਏਜ ਹੋ ਗਈ ਦੀ ਹੁਣ?
ਇਕਤਾਲੀ ਸਾਲ ਏਜ ਹੋ ਗਈ ਮੇਰੀ।
ਥੋੜਾ ਉੱਚੀ ਬੋਲੋ।
ਇਕਤਾਲੀ ਸਾਲ ਹੋਏ ਮੇਰੀ।
ਤੇ ਕੀ ਨਾਮ ਆ ਤੁਹਾਡਾ?
ਪਵਨ।
ਪਵਨ ਟੰਡਨ। ਤੇ ਭਾਜੀ, ਤੁਸੀਂ ਤੇ ਬੜੇ ਵਧੀਆ ਪਲੇਅਰ ਰਹੇ ਜੇ, ਤੇ ਇਹ ਕੀ ਹਾਲਾਤ ਬਣੇ ਜਿਹੜਾ ਇੰਨਾ ਕੁਝ ਤੁਹਾਡੇ ਉੱਤੇ, ਮਤਲਬ ਕਿ ਇੰਨੇ ਬੱਤਰ ਹਾਲਾਤਾਂ 'ਚ ਪਹੁੰਚ ਗਏ ਜੇ?
ਪਵਨ। ਹਿੰਦੂ ਹੀ।
ਕਿਵੇਂ ਸਾਰੀ ਇਹ ਕਹਾਣੀ ਹੋਈ, ਥੋੜੀ ਖੁੱਲ ਕੇ ਸੁਣਾ ਦਿਓ।
ਟ੍ਰੇਨ ਚੋਂ ਡਿੱਗ ਗਿਆ।
ਅੱਛਾ।
ਬਸ
ਓਹੋ।
ਪੈਰ ਫਿਸਲ ਗਿਆ ਹੈਗਾ।
ਨਸ਼ੇ ਦਾ ਦੌਰ ਕਿੰਨੀ ਦੇਰ ਚੱਲਿਆ, ਕਿਵੇਂ ਚੱਲਿਆ, ਕਿਵੇਂ ਨਸ਼ੇ ਨੇ ਬਰਬਾਦ ਕੀਤਾ, ਥੋੜਾ ਦੱਸ ਦਿਓ।
ਹੂੰ।
ਹਾਂ,
ਡਰੱਗਸ ਲਈ ਹੋਈ ਸੀਗੀ। ਕੈਪਸੂਲ ਕੈਪਸੂਲ ਖਾਦੇ ਸੀ ਬਰਾਊਨ ਕਲਰ ਦੇ।
ਕੀ ਲਿਆ ਡਰੱਗ 'ਚ? ਹਾਂ,
ਕੈਪਸੂਲ ਖਾਦੇ ਸੀ ਬਰਾਊਨ ਕਲਰ ਦੇ ਦੋ ਪੀਸ।
ਹਾਂ।
ਟ੍ਰੇਨ 'ਚ ਪੈਰ ਫਿਸਲ ਗਿਆ।
ਓਹੋ। ਭਾਜੀ, ਹੁਣ ਫੇਰ ਦੌਰ ਬੜਾ ਅਹ, ਜ਼ੋਰਾਂ ਤੇ ਆ ਚਿੱਟੇ ਵਾਲਿਆਂ ਦਾ, ਕੀ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੋਗੇ?
ਕੁਛ ਨਹੀਂ, ਠੀਕ ਵਾ।
ਨਹੀਂ, ਝੱਕੋ ਨਾ, ਥੋੜਾ ਖੁੱਲ ਕੇ ਦੱਸ ਦਿਓ, ਬੋਲੋ ਤੇ ਸਹੀ।
ਠੀਕ ਵਾ, ਰੇਸ਼ਾ ਵਾ।
ਹਾਂ, ਨਹੀਂ, ਕੀ ਨੌਜਵਾਨਾਂ ਨੂੰ ਅਪੀਲ ਕਰੋਗੇ ਕਿ ਨੌਜਵਾਨ ਨਸ਼ੇ ਨਾ ਕਰਨ?
ਠੀਕ ਵਾ। ਨਹੀਂ।
ਨਹੀਂ ਕਰਨੀ ਅਪੀਲ? ਕਰੀ ਜਾਂ ਨਸ਼ੇ ਮਰਨ?
ਨਹੀਂ, ਕੌਣ ਕਹਿੰਦਾ?
ਨਹੀਂ, ਮੇਰੇ ਕਹਿਣ ਦਾ ਮਤਲਬ ਆ ਕਿ ਨੌਜਵਾਨਾਂ ਨੂੰ ਅਪੀਲ ਕਰੋਗੇ ਕਿ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਤੋਂ ਬਾਜ਼ ਆ ਜਾਣ, ਨਹੀਂ ਤੇ ਇਦਾਂ ਦੇ ਹਾਲਾਤ ਬਣ ਜਾਣੇ ਤੁਹਾਡੇ ਵਰਗੇ।
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ ਵਾਸਤੇ ਵਧੀਆ ਵਾ।
ਨਹੀਂ ਕਰਨੇ ਚਾਹੀਦੇ।
ਆਹ ਹੱਥ ਦੇ ਥੱਲੇ ਕਰੋ।
ਆਹੋ।
ਤੇ ਗੁਜ਼ਾਰਾ ਕਿਵੇਂ ਹੁੰਦਾ ਹੁਣ, ਇਹ ਦੱਸੋ ਮੈਨੂੰ।
ਟਾਈਮ ਪਾਸ।
ਰੋਟੀ ਕਿੱਥੋਂ ਖਾਂਦੇ ਹੋ?
ਘਰੋਂ।
ਕੌਣ ਭਰਾ ਦੂਜਾ, ਕੀ ਨਾਂ ਭਾਜੀ ਦਾ?
ਰਕੇਸ਼।
ਆਹ ਤੇ ਹੱਥ ਦੇ ਥੱਲੇ ਕਰ ਲਾ ਮੇਰਾ ਭਰਾ, ਦੋ ਮਿੰਟ ਕੈਮਰਾ ਚੱਲਣ ਡਿਆ, ਦੋ ਮਿੰਟ ਗੱਲ ਤੇ ਕਰ ਲਾ।
ਲੈ। ਹੂੰ।
ਇਹ ਤੁਸੀਂ ਜਦੋਂ ਪਲੇਅਰ ਸੀਗੇ ਤੇ ਕਿੱਥੋਂ ਕਿੱਥੋਂ ਤੱਕ ਖੇਡਦੇ ਰਹੇ ਜੇ, ਥੋੜਾ ਉਹ ਦੱਸ ਦਿਓ।
ਇੱਥੇ ਲੋਕਲ ਹੀ।
ਹਾਂ, ਹੋਰ ਕੀ ਕੀ ਕਰਦੇ ਰਹੇ ਜੇ?
ਲੋਕਲ। ਕੁਛ ਨਹੀਂ।
ਸੋ ਦੋਸਤੋ, ਹਾਲਾਤ ਇੰਨੇ ਕੁ ਖਰਾਬ ਹੋ ਚੁੱਕੇ ਨੇ ਕਿ ਸਹੀ ਤਰੀਕੇ ਦੇ ਨਾਲ ਇਹ ਨੌਜਵਾਨ ਗੱਲ ਦਾ ਜਵਾਬ ਵੀ ਨਹੀਂ ਦੇ ਪਾ ਰਿਹਾ।
ਨਹੀਂ, ਕੋਈ ਗੱਲ ਨਹੀਂ, ਪੈਰ ਫਿਸਲ ਗਿਆ ਸੀ।
ਤੋ ਨੌਜਵਾਨ ਜਿਹੜੇ ਆ, ਕੀ ਅੱਜ ਦੇ ਹਾਲਾਤ ਕੀ ਲੱਗਦੇ ਆ ਭਾਗ ਇਹ?
ਠੀਕ ਠਾਕ ਟਾਈਮ ਪਾਸ ਹੋਣਾ ਸੀ।
ਸੋ ਦੋਸਤੋ, ਇਹ ਹਾਲਾਤ ਜਿਹੜੇ ਆ ਇੰਨੇ ਕੁ ਖਰਾਬ ਹੋ ਚੁੱਕੇ ਆ ਕਿ ਇਹ ਨੌਜਵਾਨ ਸਾਥੀ ਜਿਹੜਾ ਵਾ ਉਹ ਗੱਲਾਂ ਦੇ ਜਵਾਬ ਦੇਣ ਜੋਗਾ ਵੀ ਨਹੀਂ ਗਾ ਰਹਿ ਗਿਆ। ਤਾਂ ਜਿੱਦਾਂ ਅਸੀਂ ਗੱਲ ਕੋਈ ਪੁੱਛਦੇ ਆ ਤੇ ਉਹਨੂੰ ਸ਼ਾਰਟ ਦੇ ਵਿੱਚ ਜਵਾਬ ਦੇ ਕੇ ਤੇ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ।
ਨਹੀਂ, ਪੈਰ ਫਿਸਲ ਗਿਆ। ਨਹੀਂ, ਕੋਈ ਨਹੀਂ, ਪੈਰ ਫਿਸਲ ਗਿਆ ਸੀ।
ਤੇ ਪੈਰ ਫਿਸਲ ਗਿਆ ਜਿਹੜਾ ਵਾ, ਬਸ ਉਹੀ ਇੱਕ ਦਿਮਾਗ ਦੇ ਵਿੱਚ ਚੀਜ਼ ਆ ਗਈ ਦੀ ਆ। ਸੋ ਮੈਂ ਉਮੀਦ ਕਰਦਾ ਵਾਂ, ਕਿਉਂਕਿ ਧਾਰੀਵਾਲ ਜਿਹੜਾ ਵਾ ਇਲਾਕਾ, ਕਿਸੇ ਟਾਈਮ ਇੱਥੇ ਬੜੇ ਬੜੇ ਵੱਡੇ ਖਿਡਾਰੀ ਕ੍ਰਿਕਟ ਦੇ ਜਿਹੜੇ ਆ ਉਹ ਰਹੇ ਆ, ਬੈਡਮਿੰਟਨ ਦੇ ਰਹੇ ਆ, ਸਪੋਰਟਸ ਦਾ ਬੜਾ ਬੋਲਬਾਲਾ ਸੀਗਾ।
ਹੂੰ ਹੂੰ।
ਚਲੋ ਪਹਿਲਾਂ ਨਾਲੋਂ ਕੁਝ ਹਾਲਾਤ ਠੀਕ ਵੀ ਹੋਏ ਆ, ਲੇਕਿਨ ਨੌਜਵਾਨਾਂ ਨੂੰ ਮੇਰੀ ਇਹ ਹੱਥ ਜੋੜ ਕੇ ਅਪੀਲ ਆ ਕਿ ਆ ਤੁਹਾਡੇ ਸਾਹਮਣੇ ਇੱਕ ਉਦਾਹਰਣ ਵਾ, ਇਹ ਚੰਗਾ ਭਲਾ ਕਾਰੋਬਾਰੀ ਔਰ ਫਰੂਟ ਵੇਚਦੇ ਸੀਗੇ ਔਰ ਇੱਕ ਨਾਂ ਸੀਗਾ, ਔਰ ਬੈਡਮਿੰਟਨ ਦੇ ਵਿੱਚ ਮੈਨੂੰ ਯਾਦ ਆ ਕਿ ਇਹ ਇਹ ਨੌਜਵਾਨ ਨੇ ਬੜੀ ਬੜੀ ਦੂਰ ਤੱਕ ਮੱਲਾਂ ਮਾਰੀ ਦੀਆਂ ਵਾ। ਪਵਨ ਟੰਡਨ ਇਹ ਸਾਡੇ ਭਰਾ ਦਾ ਨਾਮ ਆ।
ਨਹੀਂ ਕੋਈ।
ਔਰ ਅਪੀਲ ਆ ਕਿ ਇੱਥੋਂ ਦੇਖ ਕੇ ਥੋੜੀ ਜਿਹੀ ਸੇਧ ਲਵੋ, ਜਿਹੜੇ ਵੀ ਨੌਜਵਾਨ ਨਸ਼ਾ ਕਰ ਰਹੇ ਆ, ਪਲੀਜ਼ ਨਸ਼ੇ ਦੀ ਦੁਨੀਆ ਤੋਂ ਬਾਹਰ ਆ ਜਾਓ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਧੰਨਵਾਦ।